ਦੇਗ ਤੇਗ ਫਤਿਹ। ਦੇਗ ਤੇਗ ਫਤਿਹ। ਰਾਜ ਕਰੇਗਾ ਖਾਲਸਾ। ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ। ਪੰਥ ਕੀ ਜੀਤ। ਬੋਲੇ ਸੋ ਨਿਹਾਲ। ਨਗਰ ਤਿੰਮੋਵਾਲ ਸਾਰੇ ਨੌਜਵਾਨਾਂ ਨੇ, ਨਗਰ ਵਾਸੀਆਂ ਨੇ ਇਕੱਤਰ ਹੋ ਕੇ ਇੱਕ ਬੇਨਤੀ ਜਿਹੜੀ ਉਹ ਫਰੀਦਕੋਟ ਵਾਲਿਆਂ ਵਾਸਤੇ ਹੱਥ ਜੋੜ ਕੇ ਆ ਵੀ ਭਾਈ ਸਰਬਜੀਤ ਸਿੰਘ ਜੀ ਉੱਥੇ ਐਮਪੀ ਦੀ ਚੋਣ ਲੜ ਰਹੇ, ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਪੁੱਤਰ ਆ, ਜਿਨ੍ਹਾਂ ਨੇ 84 ਦਾ ਜਿਹੜਾ ਸੀ ਉਹ ਘੱਲੂਘਾਰਾ ਵਾਪਰਿਆ, ਉਹਦਾ ਬਦਲਾ ਲੈ ਕੇ ਤੇ ਇੰਦਰਾ ਗਾਂਧੀ ਨੂੰ ਜਿਹੜਾ ਸੀ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ। ਉੱਥੇ ਭਾਈ ਸਰਬਜੀਤ ਸਿੰਘ ਜੀ ਫਰੀਦਕੋਟ ਤੋਂ ਜਿਹੜੇ ਚੋਣ ਲੜ ਰਹੇ, ਇਹ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਕਿ ਜਿਨ੍ਹਾਂ ਦਾ ਕੋਈ ਰਿਸ਼ਤੇਦਾਰ, ਜਿਨ੍ਹਾਂ ਦਾ ਕੋਈ ਭੈਣ ਭਾਈ ਉੱਥੇ ਫਰੀਦਕੋਟ ਦੇ ਵਿੱਚ ਜਾਂ ਉਸ ਇਲਾਕੇ ਦੇ ਵਿੱਚ ਹੈ, ਮੋਗੇ ਵੀ, ਉਹ ਸਾਰੇ ਆਪ ਉਹਨਾਂ ਨੂੰ ਬੇਨਤੀ ਕਰਨ ਵੀ ਜਿਹੜੀ ਆ ਇਹ ਪੰਥ ਦੇ ਮਸਲੇ ਦੀ ਗੱਲ ਆ, ਪੱਗ ਦੀ ਗੱਲ ਆ, ਇੱਜ਼ਤ ਦੀ ਗੱਲ ਆ, ਇਹ ਵੋਟਾਂ ਜਿਹੜੀਆਂ ਭਾਈ ਸਰਬਜੀਤ ਸਿੰਘ ਨੂੰ ਜਿਹੜੀਆਂ ਉਹ ਪਾਈਆਂ ਜਾਣ ਤੇ ਤਾਂ ਕਿ ਜਿਹੜਾ ਕੌਮ ਦਾ ਸਿਰ ਹੋਰ ਉੱਚਾ ਹੋ ਸਕੇ, ਇਹ ਵੀ ਪਤਾ ਲੱਗੇ ਕਿ ਸਿੱਖ ਜਿਹੜੇ ਆ, ਜਿਹੜਾ ਕਿਉਂਕਿ ਘਾਲਣਾ ਘਾਲਦਾ ਵਾ, ਉਹਦਾ ਅੱਗੇ ਸਤਿਕਾਰ ਕਰਦੇ। ਸਿੱਖਾਂ ਵਿੱਚ ਅਣਖ ਤੇ ਗੈਰਤ ਹੈਗੀ ਆ, ਜੇ ਉਹ ਸੀਟ ਹਾਰ ਜਾਂਦੀ ਆ ਤੇ ਬੜੀ ਅਣਖ ਵਾਲੀ ਗੱਲ ਹੈ। ਦੂਜਾ ਆਪਾਂ ਬਾਬਾ ਬਕਾਲਾ ਸਾਹਿਬ ਸਾਡਾ ਹਲਕਾ ਹੈ, ਭਾਈ ਅੰਮ੍ਰਿਤਪਾਲ ਸਿੰਘ ਜੀ ਅੱਜ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਕੈਦ ਕੀਤਾ ਗਿਆ, ਇਸ ਵਾਸਤੇ ਉਹ ਵੀ ਇੱਥੇ ਚੋਣ ਲੜ ਰਹੇ ਆ। ਉਹਨਾਂ ਵਾਸਤੇ ਵੀ ਆਪਾਂ ਵੱਧ ਤੋਂ ਵੱਧ ਜਿਹੜਾ ਉਦਮ ਉਪਰਾਲਾ ਕਰਕੇ ਘਰ ਘਰ ਜਾ ਕੇ ਦੱਸਣਾ ਕਿ ਵੇਖੋ, ਜੇ ਨੌਜਵਾਨ ਬੱਚਿਆਂ ਨੂੰ ਬਚਾਉਣਾ ਹੈ ਤੇ ਚੰਗੇ ਬੰਦੇ ਨੂੰ ਵੋਟ ਪਾ ਕੇ ਤੇ ਅੱਗੇ ਮੌਕਾ ਦਿੱਤਾ ਜਾਵੇ। ਹੋ ਸਕਦਾ ਸਾਡੀ ਗੱਲ ਜਿਹੜੀ ਸਾਡਾ ਦੁੱਖ ਦਰਦ ਹੈ, ਉੱਥੇ ਜਾ ਕੇ ਉਹਨਾਂ ਬੰਦਿਆਂ ਦੇ ਵਿੱਚ ਉਹ ਕਰਨ ਜਿਹੜੇ ਰਾਜ ਭਾਗ ਕਰਨ ਵਾਲੇ ਆ। ਇਸ ਵਾਸਤੇ ਬੇਨਤੀ ਹੈ। ਤੇ ਸੋ ਹੁਣ ਬੇਨਤੀ ਕਰਦੇ ਆ ਆਪਣਾ ਭਾਈ ਗੁਰਮੁਖ ਸਿੰਘ ਜੀ ਪ੍ਰਧਾਨ, ਉਹ 2 ਮਿੰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਵਿਸਤਾਰ ਸਹਿਤ ਸਾਡੇ ਸਤਿਕਾਰਯੋਗ ਬਾਬਾ ਜੀ ਨੇ ਇਸ ਇਲੈਕਸ਼ਨ ਬਾਰੇ ਚੱਲ ਰਹੀ ਗਤੀਵਿਧੀਆਂ ਤੇ ਚਾਨਣਾ ਪਾਇਆ। ਅਸੀਂ ਹਲਕਾ ਬਾਬਾ ਬਕਾਲਾ ਦੇ ਪਿੰਡ ਤਿੰਮੋਵਾਲ ਤੋਂ ਸਮੂਹ ਨਗਰ ਹਲਕਾ ਫਰੀਦਕੋਟ ਦੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਇਕੱਤਰ ਹੋਏ ਹਾਂ ਕਿ ਹਲਕਾ ਫਰੀਦਕੋਟ ਵਾਸੀਓ, ਸਾਡੀ ਹੱਥ ਜੋੜ ਕੇ ਪੂਰੇ ਪਿੰਡ ਦੀ ਤਰਫੋਂ ਤੁਹਾਨੂੰ ਬੇਨਤੀ ਆ, ਇਹਨੂੰ ਸਵੀਕਾਰ ਕਰਿਓ। ਜਿਹੜੀ ਭਾਈ ਸਰਬਜੀਤ ਸਿੰਘ ਇਲੈਕਸ਼ਨ ਦੇ ਵਿੱਚ ਖੜ੍ਹੇ ਨੇ, ਉਹਨਾਂ ਦੀ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਹੋਣੀ ਚਾਹੀਦੀ ਆ। ਉਹਦਾ ਕਾਰਨ ਇਹ ਵੀ ਭਾਈ ਸਰਬਜੀਤ ਸਿੰਘ ਦੇ ਸਤਿਕਾਰਯੋਗ ਪਿਤਾ ਜੀ ਬਹੁਤ ਹੀ ਦਲੇਰੀ ਦੇ ਨਾਲ ਉਹਨਾਂ ਨੇ ਬੜੀ ਕੁਰਬਾਨੀ ਕੀਤੀ ਆ, ਜਿਹੜਾ ਉਹਨਾਂ ਨੇ ਉਸ ਟਾਈਮ ਤੇ ਫੈਸਲਾ ਲਿਆ, ਸਿੱਖ ਕੌਮ ਦੀ ਪੱਗ ਜਿਹੜੀ ਆ ਉਸ ਟਾਈਮ ਤੇ ਪੈਰਾਂ ਦੇ ਵਿੱਚ ਰੁਲ ਚੁੱਕੀ ਸੀ। ਸਮੇਂ ਦੀਆਂ ਸਰਕਾਰਾਂ ਨੇ ਸਿੱਖ ਕੌਮ ਨੂੰ ਮਿੱਟੀ ਦੇ ਵਿੱਚ ਰੋਲ ਦਿੱਤਾ ਸੀ, ਸਾਡੇ ਸੁਪਰੀਮ ਅਕਾਲ ਤਖਤ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ ਸੀ। ਜੇ ਉਸ ਟਾਈਮ ਤੇ ਸਰਦਾਰ ਬੇਅੰਤ ਸਿੰਘ ਇਹ ਫੈਸਲਾ ਨਾ ਲੈਂਦੇ ਤੇ ਸ਼ਾਇਦ ਅਸੀਂ ਕਿਸੇ ਆਪਣੇ ਦੇਸ਼ ਦੀ ਗੱਲ ਛੱਡੋ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਾ ਹੁੰਦੇ। ਉਸ ਸਮੇਂ ਸਰਦਾਰ ਬੇਅੰਤ ਸਿੰਘ ਦਾ ਲਿਆ ਫੈਸਲਾ ਸਾਡੀ ਸਿੱਖ ਕੌਮ ਦੀ ਪੈਰਾਂ 'ਚ ਰੁਲੀ ਪੱਗ ਚੁੱਕ ਕੇ ਉਹਨਾਂ ਨੇ ਸਾਨੂੰ ਦੁਨੀਆ ਦੇ ਵਿੱਚ ਹਿੱਕ ਤਾਣ ਕੇ ਜੀਣਾ ਸਿਖਾ ਦਿੱਤਾ। ਤੇ ਪਤਾ ਲੱਗ ਗਿਆ ਕਿ ਸਿੱਖ ਜਿਹੜੇ ਪੁਰਾਣਾ ਇਤਿਹਾਸ ਆਪਣਾ ਦੁਹਰਾ ਦਿੰਦੇ ਆ, ਜੇ ਕਿਸੇ ਦੇ ਮਗਰ ਪੈਂਦੇ ਆ ਤੇ ਛੱਡਦੇ ਨਹੀਂ।
ਬੋਲੇ ਸੋ ਨਿਹਾਲ।
ਇਸ ਕਰਕੇ ਤੇ ਸਾਡੀ ਬੇਨਤੀ ਆ ਵੀ ਜਿਹੜੇ ਪਰਿਵਾਰ ਨੇ ਏਡੀ ਵੱਡੀ ਕੁਰਬਾਨੀ ਕੀਤੀ ਹੋਵੇ ਔਰ ਸਮਾਂ ਆਇਆ ਕਿ ਉਹ ਕੁਰਬਾਨੀ ਦਾ ਮੁੱਲ ਮੋੜਨਾ, ਆਪਾਂ ਮੁੱਲ ਕੋਈ ਉਹਨਾਂ ਦੀ ਕਿਸੇ ਤਰ੍ਹਾਂ ਦੀ ਰਕਮ ਅਦਾ ਕਰਕੇ ਨਹੀਂ ਮੋੜਨਾ, ਸਿਰਫ ਇੱਕ ਆਪਣੀ ਕੀਮਤੀ ਵੋਟ ਪਾ ਕੇ ਮੋੜਨਾ। ਤੇ ਫਰੀਦਕੋਟ ਵਾਸੀਆਂ ਨੂੰ ਪੁਰਜ਼ੋਰ ਅਪੀਲ ਆ, ਜਿੱਥੇ ਜਿੱਥੇ ਵੀ ਤੁਹਾਡਾ ਵੀ ਕੋਈ ਰਿਸ਼ਤੇਦਾਰੀ ਆ, ਕੋਈ ਭੈਣ ਭਰਾ, ਸੱਜਣ ਮਿੱਤਰ ਹੈਗਾ, ਉਹਨਾਂ ਨੂੰ ਵੀ ਬੇਨਤੀ ਕਰੋ। ਔਰ ਖਾਸ ਕਰਕੇ ਸਿੱਧੀ ਬੇਨਤੀ ਆ ਫਰੀਦਕੋਟ ਵਾਸੀਆਂ ਨੂੰ ਹੱਥ ਜੋੜ ਕੇ ਵੀ ਤੁਸੀਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਨੂੰ ਬਹੁਤ ਵੱਡੀ ਲੀਡ ਦੇ ਨਾਲ ਕਾਮਯਾਬ ਕਰੋ। ਔਰ ਸਾਡੇ ਹਲਕਾ ਬਾਬਾ ਬਕਾਲਾ ਤੋਂ ਤੇ ਵੈਸੇ ਬੜੀ ਬੱਲੇ ਬੱਲੇ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਰਹੇ ਆ। ਜਿਹੜੀ ਹਲਕਾ ਫਰੀਦਕੋਟ ਦਾ ਵਾ, ਥੋੜਾ ਜਿਹਾ ਉਧਰਲੇ ਬੰਨੇ ਡਾਊਟ ਸੀ, ਹੁਣ ਸੰਗਤਾਂ ਸਾਰੀਆਂ ਇਕੱਤਰ ਹੋ ਕੇ ਫਰੀਦਕੋਟ ਪਹੁੰਚ ਗਈਆਂ ਵਾ। ਸੰਗਤਾਂ ਨੂੰ ਬਾਰ-ਬਾਰ ਅਪੀਲ ਕਰਦੇ ਆ ਕਿ ਭਾਈ ਸਰਬਜੀਤ ਸਿੰਘ ਨੂੰ ਕਾਮਯਾਬ ਕਰਕੇ ਆਪਣੀ ਸਿੱਖੀ ਦੀ ਹੋਂਦ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦ ਭਾਈ ਬੇਅੰਤ ਸਿੰਘ ਜੀ ਅਮਰ ਰਹੇ। ਸ਼ਹੀਦ ਭਾਈ ਬੇਅੰਤ ਸਿੰਘ ਜੀ ਅਮਰ ਰਹੇ। ਸ਼ਹੀਦ ਭਾਈ ਸਤਵੰਤ ਸਿੰਘ ਜੀ ਅਮਰ ਰਹੇ। ਸ਼ਹੀਦ ਭਾਈ ਸਤਵੰਤ ਸਿੰਘ ਜੀ ਅਮਰ ਰਹੇ। ਸ਼ਹੀਦ ਭਾਈ ਕੇਹਰ ਸਿੰਘ ਜੀ ਅਮਰ ਰਹੇ। ਸ਼ਹੀਦ ਭਾਈ ਕੇਹਰ ਸਿੰਘ ਜੀ ਅਮਰ ਰਹੇ। ਸ਼ਹੀਦ ਭਾਈ ਬੇਅੰਤ ਸਿੰਘ ਜੀ ਅਮਰ ਰਹੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।